ਦੇਖੋ ਵੀਰੋ, ਪਰਮਾਤਮਾ ਦੇ ਰੰਗ ਨੇ। ਕੋਈ ਅੱਜ ਤੋਂ ਕਈ ਸਾਲ ਪਹਿਲਾਂ, ਉੱਨੀ ਸੌ ਤਰਾਨਵੇਂ ਦੀ ਗੱਲ ਹੈ, ਬਾਨਵੇਂ ਤਰਾਨਵੇਂ ਦੀ। ਉਸ ਟਾਈਮਾਂ 'ਚ ਆਪਣੇ ਕੋਲ ਟਰੈਕਟਰ ਹੈ ਨਹੀਂ ਸੀਗਾ। ਆਪਣੇ ਟਰੈਕਟਰ ਉੱਨੀ ਸੌ ਚੁਰਾਨਵੇਂ 'ਚ ਲੈਤਾ ਅਤੇ ਉਸ ਟਾਈਮ 'ਚ ਇਹ ਪਰਮਾਤਮਾ ਮੂਹਰੇ ਅਰਦਾਸ ਕਰਦੇ ਤੇ ਵੀ ਪਰਮਾਤਮਾ ਜੇ ਟਰੈਕਟਰ ਹੋਵੇ ਤਾਂ ਅੱਗੇ ਜੀਰੀ ਜੂਰੀ ਦੇ ਗੇੜਿਆਂ ਲਾਉਣ ਦਾ ਬਹੁਤ ਚਾਅ ਹੁੰਦਾ ਸੀਗਾ ਵੀ ਆਪਾਂ ਆਪਦੇ ਗੇੜੇ ਲਾਈਏ, ਨਾਲੇ ਕਿਸੇ ਦਾ ਗੁਆਂਢੀਆਂ ਦਾ ਲਾਈਏ ਅਤੇ ਡੈਕ ਲਾਈਏ। ਜਦੋਂ ਬੰਦੇ 'ਤੇ ਜਦੋਂ ਕੋਈ ਮੁੰਡਾ ਆਪਣਾ ਕਿਸੇ ਕਿਸਾਨ ਦਾ ਪੁੱਤ ਗੱਭਰੂ ਹੁੰਦਾ ਤਾਂ ਉਹਨੂੰ ਐਂ ਹੁੰਦਾ ਵੀ ਵੀ ਮੈਂ ਵੀ ਕਿਉਂ ਟਰੈਕਟਰ 'ਤੇ ਬੈਠਾ, ਮੇਰੇ ਕੋਲ ਵੀ ਟਰੈਕਟਰ ਹੋਣਾ ਚਾਹੀਦਾ। ਟਰੈਕਟਰ ਦਾ ਚਾਅ ਹੀ ਇੰਨਾ ਹੁੰਦਾ ਸੀਗਾ ਉਸ ਟਾਈਮਾਂ 'ਚ। ਅਤੇ ਉਦੋਂ ਆਪਣਾ ਖੇਤੀ ਦਾ ਕੰਮ ਤੀ ਜਿਹੜਾ ਕਿਰਾਏ 'ਤੇ ਕਰਾਉਂਦੇ ਤੇ ਆਪਣੇ ਲਵੇ ਗੁਆਂਢ 'ਚ ਟਰੈਕਟਰ ਹੁੰਦਾ ਸੀਗਾ ਆਪਣੇ ਗੁਆਂਢੀਆਂ ਦੇ, ਉਹ ਘਰਾਂ 'ਚ ਹੀ ਅਤੇ ਆਪਾਂ ਸਾਡੇ ਉਹਨਾਂ ਦਾ ਟਰੈਕਟਰ ਅਸੀਂ ਚਲਾਉਣ ਵਾਸਤੇ ਉਹ ਟਰੈਕਟਰ ਨਾਲ ਜਦੋਂ ਕੱਦੂ ਕੁੱਦੂ ਕਰਦੇ, ਜਦੋਂ ਮਾੜਾ ਮੋਟਾ ਵੀ ਜੇ ਚੱਲ ਮਾੜਾ ਮੋਟਾ ਹੀ ਚਲਾ ਲਈਏ, ਇੰਨਾ ਚਾਅ ਹੁੰਦਾ ਸੀ। ਉਹਨਾਂ ਦਾ ਟਰੈਕਟਰ ਪਹਿਲਾਂ ਅਸੀਂ ਧੋਂਦੇ ਆ ਘੰਟਾ ਡੇਢ ਘੰਟਾ ਲਾ ਕੇ, ਫਿਰ ਟਰੈਕਟਰ ਜਦੋਂ ਉਹ ਮੰਨ ਲਓ ਧੋਤਾ ਜਾਂਦਾ, ਫਿਰ ਇੱਕ ਕਿੱਲੇ ਦੀ ਵਾਹੀ ਤੋਂ ਜਾ ਕੇ ਅਗਲਾ ਟਰੈਕਟਰ ਉਹ ਫੜ ਲੈਂਦੇ ਗੇ। ਵੀ ਪਰਮਾਤਮਾ ਦੇ ਰੰਗ ਦੇਖੋ, ਹੁਣ ਆਪਣੇ ਕੋਲੇ ਵੀ ਚਲੋ ਉੱਨੀ ਸੌ ਚੁਰਾਨਵੇਂ ਤੋਂ ਟਰੈਕਟਰ ਆ, ਪਹਿਲਾਂ ਹੋਰ ਤੀ, ਹੁਣ ਹੋਰ ਨੇ, ਬਹੁਤ ਟਰੈਕਟਰ ਬਦਲੇ ਹੁਣ ਤੱਕ, ਪਰ ਪਰਮਾਤਮਾ ਦੀਆਂ ਵੀਰੋ ਖੇਡਾਂ ਨੇਗੀਆਂ। ਹੂੰ ਹੁਣ ਆਪਦਾ ਟਰੈਕਟਰ ਵੀ ਬੇਸ਼ੱਕ ਲਿਬੜਿਆ ਖੜ੍ਹਾ ਰਹੇ, ਕਈ ਵਾਰ ਧੋਤੇ ਨਹੀਂ ਜਾਂਦਾ। ਕੋਈ ਐਸਾ ਵੀ ਸਮਾਂ ਸੀਗਾ ਜਦੋਂ ਇੱਕ ਚਾਰ ਕਰਮਾਂ ਟਰੈਕਟਰ ਚਲਾਉਣ ਪਿੱਛੇ ਦੋ ਦੋ ਘੰਟੇ ਟਰੈਕਟਰ ਅਗਲੇ ਦਾ ਧੋਈ ਜਾਂਦੇ ਅਤੇ ਇੰਨੇ ਹੀ ਬਸ ਮਨ 'ਚ ਚਾਅ ਹੀ ਇੰਨਾ ਹੁੰਦਾ ਸੀਗਾ। ਅੱਜ ਪਰਮਾਤਮਾ ਨੇ ਰੰਗ ਲਾ ਤੇ ਕਿਸੇ ਚੀਜ਼ ਦਾ ਤੋੜਾ ਨਹੀਂ ਛੱਡਿਆ ਹੈਗਾ। ਆਪਾਂ ਫਿਰ ਵੀ ਪਰਮਾਤਮਾ ਮੂਹਰੇ ਹੁਣ ਵੀ ਇਹੀ ਅਰਦਾਸ ਕਰਦੇ ਹਾਂ ਵੀ ਜਿਹੜੇ ਕਿਸਾਨ ਵੀਰਾਂ ਕੋਲੇ ਟਰੈਕਟਰ ਨਹੀਂ ਹੈਗਾ ਜਾਂ ਜਿਹੜੀ ਵੀ ਚੀਜ਼ ਦੀ ਉਹਨੂੰ ਲੋੜ ਹੈ, ਪਰਮਾਤਮਾ ਹਰੇਕ ਦੀ ਮੰਗ ਪੂਰੀ ਕਰੇ, ਪਰਮਾਤਮਾ ਹਰੇਕ ਨੂੰ ਦੇਵੇ। ਜਿਹਦੀ ਵੀ ਕੋਈ ਆਪਣੇ ਮਨ 'ਚ ਕਿਸਾਨ ਵੀਰ ਦੇ ਕੋਈ ਇੱਛਾ ਹੈਗੀ, ਪਰਮਾਤਮਾ ਸਭ ਦੀ ਪੂਰੀ ਕਰੇ ਸੱਚੇ ਪਾਤਸ਼ਾਹ।